ਅੱਜ ਦੋਸਤੋ, ਮੈਂ ਕੁਝ ਦਿਨ ਪਹਿਲਾਂ ਵੀ ਆਪਣੇ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਇਸ ਵਾਰ ਜਿਹੜੇ ਸਾਡੇ ਕੁਝ ਦਰਖਤ ਨੇ ਉਹ ਕਿਉਂ ਸੁੱਕ ਰਹੇ ਨੇ। ਤਾਂ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਏ ਸੀ ਕਿ ਸ਼ਾਇਦ ਕਾ ਇਸ ਵਾਰ ਜੋ ਦੋ ਤਿੰਨ ਮਾਰਚ ਨੂੰ ਜਿਹੜੀ ਬਾਰਿਸ਼ ਪਈ ਸੀ, ਉਸ ਦੇ ਕਾਰਨ ਸ਼ਾਇਦ ਇਹ ਸੁੱਕਣੇ ਸਟਾਰਟ ਹੋ ਗਏ ਸੀ। ਤਾਂ ਜਦੋਂ ਗੂਗਲ 'ਤੇ ਸਰਚ ਕੀਤਾ ਗਿਆ ਤੇ ਪਤਾ ਲੱਗਿਆ ਕਿ ਇਹ ਇਕੱਲਾ ਪੰਜਾਬ ਦੇ ਅੰਦਰ ਹੀ ਨਹੀਂ ਇਸ ਤਰ੍ਹਾਂ ਦਾ ਦੇਖਣ 'ਚ ਮਿਲ ਰਿਹਾ ਹੈਗਾ, ਬਹੁਤ ਸਾਰੇ ਹੋਰ ਵੀ ਜਿਹੜੇ ਆਪਣੇ ਭਾਰਤ ਦੇ ਸੂਬੇ ਨੇ, ਤੇਲੰਗਾਨਾ ਹੋਇਆ, ਮਹਾਰਾਸ਼ਟਰ ਹੋਇਆ ਅਤੇ ਰਾਜਸਥਾਨ ਵਗੈਰਾ 'ਚ ਵੀ ਇਸ ਤਰ੍ਹਾਂ ਦੇ ਜਿਹੜੇ ਆਪਣੇ ਨਿੰਮ ਦੇ ਪੇੜ ਨੇ ਉਹ ਸੁੱਕੇ ਜਾ ਰਹੇ ਨੇ। ਤਾਂ ਇਹਦੇ ਨਾਲ ਹੀ ਮੈਂ ਕੁਛ ਜਿਹੜੇ ਆਪਣੇ ਫੋਰੈਸਟ ਡਿਪਾਰਟਮੈਂਟ ਦੇ ਕੁਛ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਵੀ ਦੱਸਿਆ ਕਿ ਇਸ ਵਾਰ ਜਿਹੜਾ ਸ਼ਾਇਦ ਵੀ ਕੋਰਾ ਜ਼ਿਆਦਾ ਪੈਣ ਦੇ ਕਾਰਨ ਵੀ ਇਸ ਵਾਰ ਜਿਹੜਾ ਨਿੰਮ ਹੈ ਔਰ ਕਿੱਕਰ ਹੈ ਉਹ ਜ਼ਿਆਦਾ ਸੁੱਕਿਆ ਹੋਇਆ ਮਿਲ ਰਿਹਾ ਹੈਗਾ। ਤਾਂ ਜਿਹੜੀ ਫੋਰੈਸਟ ਡਿਪਾਰਟਮੈਂਟ ਦੇ ਕੁਝ ਅਧਿਕਾਰੀ ਨੇ, ਉਹ ਕਹਿੰਦੇ ਵੀ ਚਿੰਤਾ ਦਾ ਵਿਸ਼ਾ ਨਹੀਂ ਹੈ ਅਤੇ ਕੁਝ ਦਿਨ ਹੋਰ ਲੱਗਣਗੇ ਕਿ ਇਹ ਦੁਬਾਰਾ ਫਿਰ ਇਹਨਾਂ ਦਰਖਤਾਂ ਨੂੰ ਫੁੱਟ ਪੈ ਜਾਊਗੀ, ਇਹ ਨਵੇਂ ਪੌਦੇ ਨੇ ਜਿਹੜੇ ਉਹ ਨਿਕਲ ਕੇ ਸਟਾਰਟ ਹੋ ਜਾਣਗੇ। ਤਾਂ ਜਦੋਂ ਸਰਚ ਕੀਤੀ ਗਈ ਕਿ ਗੂਗਲ 'ਤੇ ਜਾ ਕੇ, ਤਾਂ ਪਤਾ ਲੱਗਿਆ ਹੈ ਕਿ ਇਸ ਵਾਰ ਜਿਹੜੀ ਇਹ ਇੱਕ ਫੰਗਸ ਰੋਗ ਹੈ ਜਿਹੜਾ ਉਹ ਆਇਆ ਹੋਇਆ ਹੈ ਅਤੇ ਉਸਦੇ ਕਾਰਨ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਪੇੜ ਨੇ ਆਪਣੇ ਨਿੰਮ ਦੇ ਉਹ ਸੁੱਕ ਸੁੱਕੇ ਜਾ ਰਹੇ ਨੇ। ਪੱਤੀਆਂ ਸੁੱਕ ਗਈਆਂ, ਟਹਿਣੀਆਂ ਸੁੱਕ ਗਈਆਂ, ਤਾਂ ਹੌਲੀ ਹੌਲੀ ਇਹ ਤਕਰੀਬਨ ਸੁੱਕ ਰਿਹਾ ਹੈ। ਤਾਂ ਦੂਜੇ ਪਾਸੇ ਮੈਂ ਇੱਥੋਂ ਦੇ ਜਿਹੜੇ ਹੋਰ ਸਾਡੇ ਵਣ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਦੱਸਿਆ ਕਿ ਕੁਛ ਟਾਈਮ ਲੱਗੂਗਾ, ਪਰ ਇਹ ਸੁ ਸੁੱਕਣ ਤੋਂ ਬਾਅਦ ਹੌਲੀ ਹੌਲੀ ਆਪਣੇ ਆਪ ਪੱਤੀਆਂ ਕੱਢਣਾ ਸਟਾਰਟ ਹੋ ਜਾਊਗਾ। ਤਾਂ ਹੋ ਸਕਦਾ ਹੈ ਕਿ ਇਸ ਵਾਰ ਜਿਹੜਾ ਕੋਰਾ ਜ਼ਿਆਦਾ ਪੈਣ ਦੇ ਕਾਰਨ ਜਿਹੜਾ ਹੈ ਇਹ ਦਰਖਤ ਹੈ ਜਿਹੜਾ ਉਹ ਸੁੱਕਿਆ ਸਾਨੂੰ ਨਜ਼ਰ ਆ ਰਿਹਾ ਹੈ, ਪਰ ਅਜੇ ਇੰਨੀ ਉਮੀਦ ਨਹੀਂ ਹੈ ਕਿ ਇਹ ਦੁਬਾਰਾ ਪੇੜ ਦੁਬਾਰਾ ਫਿਰ ਸਾਰਾ ਹਰਾ ਭਰਾ ਹੋ ਜਾਊਗਾ। ਤਾਂ ਤੁਸੀਂ ਵੀ ਦੇਖੋ, ਤੁਸੀਂ ਵੀ ਜਿੱਥੇ ਜਿੱਥੇ ਇਹ ਵੀਡੀਓ ਕੋਈ ਦੇਖ ਰਿਹਾ ਤਾਂ ਦੱਸਿਓ ਕਿ ਤੁਹਾਡੇ ਇਲਾਕੇ 'ਚ ਵੀ ਇਸ ਤਰ੍ਹਾਂ ਦੇ ਜਿਹੜੇ ਨਿੰਮ ਦੇ ਦਰਖਤ ਨੇ ਜਾਂ ਕਿੱਕਰ ਦੇ ਦਰਖਤ ਨੇ, ਕਿ ਤੁਹਾਡੇ ਇਲਾਕੇ 'ਚ ਵੀ ਸੁੱਕੇ ਹੋਏ ਨੇ। ਤੁਸੀਂ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਕਿ ਜਿਵੇਂ ਆ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੈ ਜਿਸ ਦੇ ਕਾਰਨ ਇਹ ਸੁੱਕ ਰਿਹਾ ਹੈ। ਫੰਗਸ ਦੇ ਕਾਰਨ ਵੀ ਸ਼ਾਇਦ ਇਹ ਸੁੱਕ ਰਿਹਾ, ਕਿਉਂਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵੀ ਇਸ ਤਰ੍ਹਾਂ ਦੇ ਕੁਛ ਬਿਮਾਰੀਆਂ ਆਈਆਂ ਸੀ ਜਿਸ ਨਾਲ ਲਗਾਤਾਰ ਪੇੜ ਸੁੱਕਣੇ ਸਟਾਰਟ ਹੋ ਗਏ ਸੀ।
ਪਰ ਸਭ ਤੋਂ ਵੱਡੀ ਗੱਲ ਇਹ ਨਿਕਲ ਕੇ ਆ ਰਹੀ ਹੈ ਕਿ ਕੋਈ ਵੀ ਵਣ ਵਿਭਾਗ ਦਾ ਅਧਿਕਾਰੀ ਇਸ ਚੀਜ਼ ਦਾ ਅਜੇ ਤੱਕ ਖੁਲਾਸਾ ਨਹੀਂ ਕਰ ਪਾਇਆ ਕਿ ਇਹਨਾਂ ਜਿਹੜੇ ਦਰਖਤ ਸੁੱਕੇ ਸੁੱਕੇ ਨੇ ਜਾਂ ਸੁੱਕ ਰਹੇ ਨੇ ਜਾਂ ਜਿਨ੍ਹਾਂ ਦੇ ਹੁਣ ਤੱਕ ਪੱਤੇ ਨਹੀਂ ਆਏ, ਵੀ ਇਸ ਦਾ ਕਾਰਨ ਕੀ ਹੋ ਸਕਦਾ। ਇੱਕ ਚਿੰਤਾ ਦਾ ਵਿਸ਼ਾ ਹੈ ਸਾਡੇ ਵਾਸਤੇ। ਜਿਹੜੇ ਵਾਤਾਵਰਨ ਪ੍ਰੇਮੀ ਨੇ ਤਾਂ ਉਹਨਾਂ ਨੂੰ ਇੱਕ ਚਿੰਤਾ ਲੱਗੀ ਹੋਈ ਹੈ ਕਿ ਇਸ ਵਾਰ ਜਿਹੜੇ ਨਿੰਮ ਦੇ ਦਰਖਤ ਨੇ ਉਹ ਕਿਉਂ ਸੁੱਕ ਰਹੇ, ਕਿਉਂਕਿ ਨਿੰਮ ਦੇਖਿਆ ਜਾਵੇ ਤਾਂ ਨਿੰਮ ਬਹੁਤ ਸਾਰਾ ਇੱਕ ਗੁਣਕਾਰੀ ਪੇੜ ਹੈ। ਇਹਦੀਆਂ ਪੱਤੀਆਂ ਤੋਂ, ਟਾਹਣੀਆਂ ਤੋਂ, ਜੜ੍ਹਾਂ ਤੋਂ, ਤਣਿਆਂ ਤੋਂ ਕਈ ਤਰ੍ਹਾਂ ਦੀਆਂ ਦਵਾ ਦਵਾਈਆਂ ਬਣਾਈਆਂ ਜਾਂਦੀਆਂ ਨੇ। ਤਾਂ ਆਪਾਂ ਘਰੇਲੂ ਦਵਾਈ ਵੀ ਇਸ ਦੀ ਨਿੰਮ ਦੀ ਵਰਤਦੇ ਹਾਂ ਆਪਣੇ ਆਮ ਘਰਾਂ 'ਚ। ਤਾਂ ਚਿੰਤਾ ਦਾ ਵਿਸ਼ਾ ਤਾਂ ਬਣਿਆ ਹੋਇਆ ਹੈ, ਪਰ ਦੂਜੇ ਪਾਸੇ ਜਿਹੜੇ ਵਣ ਵਿਭਾਗ ਦੇ ਸਾਡੇ ਅਧਿਕਾਰੀ ਨੇ, ਫੋਰੈਸਟ ਵਾਲੇ ਡਿਪਾਰਟਮੈਂਟ ਦੇ, ਅੱਜ ਤੱਕ ਇਸ 'ਤੇ ਖੁੱਲ੍ਹ ਕੇ ਕੋਈ ਸਾਹਮਣੇ ਨਹੀਂ ਹੈ ਕੋਈ ਵੀ ਅਧਿਕਾਰੀ ਵੀ ਇਹਦਾ ਸੁੱਕਣ ਦਾ ਕੀ ਕਾਰਨ ਹੈ, ਕਿ ਇਹ ਦੁਬਾਰਾ ਸਟਾਰਟ ਕਦੋਂ ਕੁ ਇਹ ਫੋ ਫੋਟਾ ਪਊਗਾ। ਪਰ ਉਹਦੇ ਨਾਲ ਦੇਖਿਆ ਜਾਵੇ ਕਿ ਜਿਵੇਂ ਬਕਰੈਣ ਵਗੈਰਾ ਹੈ, ਉਹ ਪੂਰੀ ਹਰੀ ਭਰੀ ਤੁਹਾਨੂੰ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੀ ਆਪਣੇ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਜੇ ਤੁਹਾਡੇ ਵੀ ਇਲਾਕੇ 'ਚ ਜਿਹੜਾ ਨਿੰਮ ਦਾ ਦਰਖਤ ਹੈ ਜਾਂ ਆਪਣੇ ਕਿੱਕਰ ਦਾ ਦਰਖਤ ਹੈ, ਉਹ ਦੁਬਾਰਾ ਫੋਟ 'ਚ ਆ ਗਿਆ ਜਾਂ ਨਹੀਂ। ਤਾਂ ਇਸ ਚਿੰਤੇ ਦੇ ਵਿਸ਼ੇ ਨੂੰ ਲੈ ਕੇ ਤੁਸੀਂ ਆਪਣਾ ਆਪਣਾ ਵਿਚਾਰ ਜ਼ਰੂਰ ਦੇਣਾ। ਧੰਨਵਾਦ।